ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਅੱਜ ਜਲੰਧਰ ਦੇ ਵਿੱਚ ਬੀਤੀ ਰਾਤ ਤੋਂ ਲਗਾਤਾਰ ਮੀਂਹ ਆ ਰਹੇ ਨੇ ਤੇ ਉੱਥੇ ਜਲੰਧਰ ਦੇ ਹਾਲਾਤ ਤੇ ਤੁਹਾਨੂੰ ਦਿਖਾਏ ਨੇ। ਅਸੀਂ ਇਸ ਟਾਈਮ ਜਲੰਧਰ ਦੇ ਚਹੇੜੂ ਪੁਲ ਦੇ ਉੱਤੇ ਆ। ਤੁਸੀਂ ਦੇਖ ਰਹੇ ਹੋ ਚਹੇੜੂ ਦੇ ਪੁਲ ਦਾ ਤੁਹਾਨੂੰ ਹਾਲਾਤ ਦਿਖਾ ਦਈਏ। ਤੁਸੀਂ ਦੇਖ ਰਹੇ ਹੋ ਪਾਣੀ ਕਿਹੜਾ ਪੁਲ ਦੇ ਵਿੱਚ ਆ ਚੁੱਕਾ ਹੋਇਆ ਤੇ ਉੱਥੇ ਹੀ ਆਸੇ-ਪਾਸੇ ਕਿਹੜੇ ਪੀਰਾਂ ਦੀ ਜਗ੍ਹਾ, ਧਾਰਮਿਕ ਜਗ੍ਹਾ ਦੇ ਉੱਤੇ ਕਿਹੜਾ ਪਾਣੀ ਆ ਉਹ ਤੁਸੀਂ ਦੇਖ ਰਹੇ ਹੋ। ਇਹ ਅੱਧੇ ਨਾਲੋਂ ਜ਼ਿਆਦਾ ਕਿਹੜਾ ਪਾਣੀ ਦੇ ਨਾਲ ਕਿਹੜੇ ਆ ਧਾਰਮਿਕ ਜਗ੍ਹਾ ਪਾਣੀ ਦੇ ਨਾਲ ਤੁਸੀਂ ਦੇਖ ਰਹੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਚਹੇੜੂ ਪੁਲ ਦੀਆਂ। ਇਸ ਪੁਲ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਉਹ ਪਾਣੀ ਆਇਆ ਹੋਇਆ। ਹਾਲਾਤ ਤੁਸੀਂ ਦੇਖ ਰਹੇ ਹੋ, ਦੂਰ ਦੂਰ ਤੱਕ ਕਿਹੜਾ ਰੇਲਵੇ ਟਰੈਕ ਦੇ ਥੋੜਾ ਜਿਹਾ ਦੂਰੀ ਦੇ ਉੱਤੇ ਰਹਿ ਗਿਆ ਪਾਣੀ ਕਿਹੜਾ ਰੇਲਵੇ ਟਰੈਕ ਤੱਕ 5 ਤੋਂ 7 ਫੁੱਟ ਕਿਹੜਾ ਦੂਰੀ ਦੇ ਉੱਤੇ ਨੇ ਕਿਹੜਾ ਪਾਣੀ ਹੈ। ਪੂਰਾ ਜਲੰਧਰ ਦੇ ਵਿੱਚ ਬੀਤੀ ਰਾਤ ਤੋਂ ਬਾਰਿਸ਼ ਆਉਣ ਤੋਂ ਬਾਅਦ ਜਲੰਧਰ ਦੇ ਚਹੇੜੂ ਜੋ ਹਾਲਾਤ ਤੁਹਾਨੂੰ ਦਿਖਾ ਰਿਹਾ ਸੀ, ਇਸ ਟਾਈਮ ਚਹੇੜੂ ਪੁਲ ਦੇ ਉੱਤੇ ਆ। ਜੋ ਹਾਲਾਤ ਹੈ, ਸਾਹਮਣੇ ਰੇਲਵੇ ਟਰੈਕ ਹੈ, ਰੇਲਵੇ ਟਰੈਕ ਤੋਂ ਤੁਸੀਂ ਦੇਖ ਰਹੇ ਹੋ ਕਿੰਨਾ ਪਾਣੀ, ਸਿਰਫ ਥੋੜਾ ਜਿਹਾ ਪਾਣੀ ਟੱਚ ਹੋਣ ਨੂੰ ਰਹਿ ਗਿਆ। 5 ਤੋਂ 7 ਫੁੱਟ ਪਾਣੀ ਕਿਹੜਾ ਟੱਚ ਹੈ, ਜਿਸ ਦੇ ਧਾਰਮਿਕ ਉਸ ਜਗ੍ਹਾ ਪੁਲ ਦੇ ਨੀਚੇ ਪੀਰਾਂ ਦੀ ਜਗ੍ਹਾ ਹੈ, ਉਸ ਪੀਰਾਂ ਦੀ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਪਾਣੀ ਆਸੇ-ਪਾਸੇ ਕਿੰਨਾ ਪਾਣੀ ਆ ਚੁੱਕਾ ਹੈ। ਇਹ ਪੀਰਾਂ ਜਗ੍ਹਾ ਦੇ ਨਾਲ ਲੋਕਾਂ ਦੇ ਰਹਿਣ ਦੇ ਕਮਰੇ ਆ, ਉਹ ਪੂਰੇ ਪਾਣੀ ਦੇ ਨਾਲ ਡੁੱਬ ਚੁੱਕੇ ਹੋਏ ਨੇ। ਹਾਲਾਤ ਤੁਸੀਂ ਦੇਖ ਰਹੇ ਹੋ ਜਲੰਧਰ ਦੇ ਹਾਲਾਤ ਨੇ। ਬੀਤੀ ਰਾਤ ਤੋਂ ਲਗਾਤਾਰ ਬਾਰਿਸ਼ ਪੈ ਰਹੀ ਸੀ। ਬਾਰਿਸ਼ ਹੋਣ ਤੋਂ ਬਾਅਦ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਉਂਦੇ ਨੇ, ਜੋ ਹੜ੍ਹ ਆਏ ਹੋਏ ਨੇ, ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਜਲੰਧਰ ਦੇ ਚਹੇੜੂ ਪੁਲ ਦੀਆਂ ਦਿਖਾ ਰਿਹਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹ ਕਲੋਜ਼ਅਪ ਕੀਤਾ ਜਾਵੇ, ਕਿਹੜੇ ਘਰ ਬਣੇ ਹੋਏ ਨੇ, ਉਸ ਘਰਾਂ ਦੇ ਪੂਰੇ ਸਿਰਫ 2 1-1 ਫੁੱਟ ਦੇ ਗੇਟ ਕਿਹੜੇ ਉਹ ਸਿਰਫ ਨਜ਼ਰ ਆ ਰਹੇ ਨੇ, ਉਹਨਾਂ ਦੇ ਕਮਰਿਆਂ ਦੇ ਤੱਕ ਕਿਹੜਾ ਪਾਣੀ ਆ ਉਹ ਅੰਦਰ ਵੜ ਚੁੱਕਾ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ, ਧਾਰਮਿਕ ਜਗ੍ਹਾ ਦੇ ਉੱਤੇ ਕਿੰਨਾ ਪਾਣੀ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਫੁੱਟ ਕਿਹੜਾ ਪਾਣੀ ਆ ਉਹਨਾਂ ਦੇ ਜੋ ਜਗ੍ਹਾ ਤੇ ਬਾਬਾ ਜੀ ਦੀ ਜਗ੍ਹਾ ਦੇ ਉੱਤੇ ਆ ਚੁੱਕਾ ਹੋਇਆ। ਆਸੇ-ਪਾਸੇ ਦਾ ਪਾਣੀ ਕਿਹੜਾ ਕਮਰਿਆਂ ਦੇ ਵਿੱਚ ਪੂਰੇ ਤਰ੍ਹਾਂ ਪਾਣੀ ਡੁੱਬ ਚੁੱਕੇ ਹੋਏ ਨੇ, ਕਮਰੇ ਡੁੱਬ ਚੁੱਕੇ ਨੇ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਪਾਣੀ ਆ ਰਿਹਾ। ਹਾਲਾਤ ਤੁਸੀਂ ਦੇਖ ਰਹੇ ਹੋ ਜਲੰਧਰ ਦੇ ਚਹੇੜੂ ਦੇ ਹਾਲਾਤ ਕੀ ਹੈ, ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵੀ ਹਾਲਾਤ ਦਿਖਾਏ ਨੇ, ਨੈਸ਼ਨਲ ਹਾਈਵੇ ਦੇ ਹਾਲਾਤ ਦਿਖਾਏ ਨੇ, ਉੱਥੇ ਹੀ ਚਹੇੜੂ ਪੁਲ ਦੇ ਹਾਲਾਤ ਦਿਖਾ ਰਹੇ ਹਾਂ। ਪਾਣੀ ਦੇ ਨਾਲ ਪੂਰਾ ਪੁਲ ਭਰਿਆ ਪਿਆ, ਉਹਨਾਂ ਦੇ ਨਾਲ ਚਹੇੜੂ ਪੁਲ ਦੇ ਧਾਰਮਿਕ ਪੀਰਾਂ ਦੀ ਜਗ੍ਹਾ, ਉਸ ਪੀਰਾਂ ਦੀ ਜਗ੍ਹਾ ਦੇ ਵਿੱਚ ਵੀ ਕਿਹੜਾ ਪਾਣੀ ਆ ਚੁੱਕਾ। ਮੈਂ ਉਹ ਕੈਮਰਾਮੈਨ ਨੂੰ ਕਹਾਂਗਾ ਸਾਹਮਣੇ ਘਰ ਦਿਖਾਇਆ ਜਾਵੇ ਜੋ ਪੂਰਾ ਪਾਣੀ ਦੇ ਨਾਲ ਭਰਿਆ ਪਿਆ। ਸਿਰਫ 1 ਫੁੱਟ ਪਾਣੀ ਕਿਹੜਾ ਦਰਵਾਜ਼ੇ ਨਜ਼ਰ, ਖਿੜਕੀਆਂ ਨਜ਼ਰ ਆ ਰਹੀਆਂ, ਬਾਕੀ ਕਮਰਿਆਂ ਦੇ ਤੱਕ ਕਿਹੜਾ ਪਾਣੀ ਗਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਚਹੇੜੂ ਪੁਲ ਦੀਆਂ ਤਸਵੀਰਾਂ ਦਿਖਾ ਰਿਹਾ। ਆਸੇ-ਪਾਸੇ ਦੇ ਕਿਹੜੇ ਪਿੰਡ ਆ ਉਹਨਾਂ ਨੂੰ ਵੀ ਕਿਹੜੀ ਹੈ ਇਹ ਡਰ ਦਹਿਸ਼ਤ ਪਈ ਹੋਈ ਹੈ, ਸ਼ਾਇਦ ਸਾਡੇ ਪਿੰਡਾਂ ਦੇ ਵਿੱਚ ਨਾ ਪਾਣੀ ਆ ਜਾਵੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜੋ ਰਾਤ ਦਾ ਬੀਤੀ ਰਾਤ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ, ਲੋਕਾਂ ਦਾ ਸਮਾਨ, ਜ਼ਰੂਰੀ ਸਮਾਨ ਕਿਹੜਾ ਖਰਾਬ ਹੋ ਚੁੱਕਾ। ਉੱਥੇ ਹੀ ਚਹੇੜੂ ਪੁਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਲੰਧਰ ਦੇ ਚਹੇੜੂ ਪੁਲ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਹਾਲਾਤ ਕੀ ਹੈ, ਪੁਲ ਦੇ ਹਾਲਾਤ ਦਿਖਾ ਰਹੇ ਆ, ਕਿਹੜੇ ਪਿੱਲਰ ਬਣੇ ਹੋਏ ਨੇ, ਪਿੱਲਰ ਵੀ ਖਸਤਾ ਹਾਲਤ ਹੋ ਚੁੱਕੀ ਹੋਈ ਹੈ, ਜਿਸ ਦੇ ਵਿੱਚ ਪੁਲ ਜੋ ਖਸਤਾ ਹਾਲਤ ਹੋ ਚੁੱਕੀ, ਪਿੱਲਰਾਂ ਦੀ ਖਸਤਾ ਹਾਲਤ ਹੋ ਚੁੱਕੀ ਹੈ। ਪਾਣੀ ਕਿਹੜਾ ਨੀਚੇ ਪੁਲ ਦੇ ਨੀਚੇ ਪਾਣੀ ਹੈ, ਪਾਣੀ ਇੱਕ ਜਗ੍ਹਾ ਨਹੀਂ ਰੁਕਿਆ ਹੋਇਆ, ਪਾਣੀ ਅੱਗੇ ਅੱਗੇ ਤੁਰ ਰਿਹਾ, ਜਿਸ ਦੀਆਂ ਤਸਵੀਰਾਂ ਬੀਤੀ ਰਾਤ ਤੋਂ ਲਗਾਤਾਰ ਕਿਹੜਾ ਜਲੰਧਰ ਦੇ ਵਿੱਚ ਇਹ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਕਾਰਨ ਵੀ ਜਲੰਧਰ 'ਚ ਹੜ੍ਹ ਦੇ ਹਾਲਾਤ ਬਣ ਚੁੱਕੇ ਨੇ ਤੇ ਚੇਹੜੂ ਪੁਲ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਆਸੇ-ਪਾਸੇ ਦੇ ਜੋ ਦਰਿਆ ਪੁਲ ਤੋਂ ਅੱਗੇ ਵੀ ਆਸੇ-ਪਾਸੇ ਕਿਹੜੇ ਖੇਤ ਹੈ, ਪੇੜ ਹੈ, ਉਹਨਾਂ ਦੇ ਇਹ ਅੰਦਰ ਵੀ ਕਿਹੜੇ ਲੋਕਾਂ ਦੇ ਖੇਤ ਹੈਗੇ, ਉਹਨਾਂ ਦੇ ਅੰਦਰ ਵੀ ਪਾਣੀ ਕਿਹੜਾ ਜਾ ਚੁੱਕਾ ਹੋਇਆ। ਧਾਰਮਿਕ ਜਗ੍ਹਾ ਆਸੇ-ਪਾਸੇ ਕਿਹੜਾ ਪੂਰਾ ਕਮਰੇ ਤੱਕ ਕਿਹੜੇ ਆ ਪਾਣੀ ਦੇ ਨਾਲ ਡੁੱਬ ਚੁੱਕੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਜਲੰਧਰ ਦੇ ਚੇਹੜੂ ਪੁਲ ਦੀਆਂ ਹਾਲਾਤ ਕੀ ਹੈ। ਇਹ ਦੇਖੋ, ਤਰੇਲਾਂ ਆ ਚੁੱਕੀਆਂ ਪਿੱਲਰਾਂ ਦੇ ਅੱਗੇ, ਹਾਲਾਤ ਕੀ ਹੈ। ਕੋਈ ਇਸ ਨੂੰ ਹੱਥ ਵੀ ਲਗਾਏ ਸ਼ਾਇਦ ਡਰ ਲੱਗਦਾ ਹਾਂ ਵੀ ਇਹ ਨੀਚੇ ਨਾ ਡਿੱਗ ਜਾਏ, ਕੋਈ ਹਾਦਸਾ ਨਾ ਹੋ ਜਾਏ। ਇਹ ਹਾਲਾਤ ਪੁਲ ਦੇ ਤੁਹਾਨੂੰ ਦਿਖਾ ਰਿਹਾ। ਇਸ ਦੇ ਤਸਵੀਰਾਂ ਤੁਹਾਨੂੰ ਜਲੰਧਰ ਦੇ ਚੇਹੜੂ ਪੁਲ ਦੀਆਂ ਲਗਾਤਾਰ jagbani ਗਰਾਊਂਡ ਫਲੋਰ ਤੋਂ ਤੁਹਾਨੂੰ ਦਿਖਾ ਰਿਹਾ। ਆਓ ਤਸਵੀਰਾਂ ਅਸੀਂ ਹੋਰ ਵੀ ਪਿੰਡਾਂ ਦੀਆਂ ਦਿਖਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਹਾਲਾਤ, ਸਿਰਫ ਪਾਣੀ ਦੀਆਂ ਟੈਂਕੀਆਂ ਨਜ਼ਰ ਆ ਰਹੀਆਂ, ਬਾਕੀ ਭਾਵੇਂ ਬਾਥਰੂਮ ਹੋਣ, ਭਾਵੇਂ ਕਿਚਨ ਹੋਵੇ, ਕੋਈ ਵੀ ਸਮਾਨ ਹੈ ਜ਼ਰੂਰੀ ਹੈ, ਉਹ ਪਾਣੀ ਦੇ ਵਿੱਚ ਡੁੱਬ ਚੁੱਕਾ ਹੋਇਆ। ਹਾਲਾਤ ਤੁਸੀਂ ਦੇਖ ਰਹੇ ਹੋ ਕੀ ਹੈ, ਇਹ ਚੇਹੜੂ ਪੁਲ ਦੇ ਹਾਲਾਤ ਹੈ। ਪਾਣੀ ਦੀਆਂ ਸਿਰਫ ਟੈਂਕੀਆਂ ਨਜ਼ਰ ਆ ਰਹੀਆਂ, ਸਿਰਫ ਹੋਰ ਕੁਝ ਨਹੀਂ ਹੈ। ਪੂਰਾ ਡੁੱਬ ਚੁੱਕਾ ਹੈ, ਕਮਰੇ ਤੱਕ ਕਿਹੜੇ ਡੁੱਬ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਜਲੰਧਰ ਦੇ ਚੇਹੜੂ ਪੁਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜੋ ਲੋਕ ਉਸ ਪੌੜੀਆਂ ਤੋਂ ਆਉਂਦੇ ਨੇ ਮੱਥਾ ਟੇਕਣ ਲਈ, ਉਸ ਪੌੜੀਆਂ ਤੱਕ ਵੀ ਕਿਹੜਾ ਪਾਣੀ ਪਿਆ ਹੈ। ਇਸ ਧਾਰਮਿਕ ਕਮੇਟੀ ਵੱਲੋਂ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ, ਕੋਈ ਵੀ ਥੱਲੇ ਨਾ ਜਾ ਸਕੇ, ਮੱਥਾ ਨਾ ਟੇਕ ਸਕੇ, ਕਿਸੇ ਨੂੰ ਜਾਨੀ ਨੁਕਸਾਨ ਨਾ ਹੋ ਜੇ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੋ ਹੈ ਤੁਸੀਂ ਦੇਖ ਰਹੇ ਹੋ ਬੀਤੇ ਜੋ ਹੈ ਪੁਲ ਦੇ ਉੱਤੇ ਪਾਣੀ ਕਿਹੜਾ ਆਇਆ ਹੋਇਆ, ਸਿਰਫ ਪਾਣੀ ਦੀਆਂ ਟੈਂਕੀਆਂ ਨਜ਼ਰ ਆ ਰਹੀਆਂ, ਬਾਕੀ ਸਾਰਾ ਜੋ ਹੈ ਪਾਣੀ ਦੇ ਨਾਲ ਡੁੱਬ ਚੁੱਕਾ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇਸ ਬਾਰੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਕਦੋਂ ਇਸ ਜਗ੍ਹਾ ਤੇ ਚੇਹੜੂ ਤੇ ਪਾਣੀ ਆਇਆ, ਕਦੋਂ ਆਇਆ, ਇਸ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਇਸ ਚੇਹੜੂ ਦੇ ਸੇਵਾਦਾਰ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਕਦੋਂ ਦਾ ਪਾਣੀ ਇਸ ਚੇਹੜੂ ਪੁਲ ਦੇ ਉੱਤੇ?
ਉੱਦਾਂ ਇੱਕ ਮਹੀਨਾ ਹੋ ਗਿਆ ਚੜ੍ਹਦੇ ਨੂੰ, ਕਦੀ ਉਤਰ ਜਾਂਦਾ ਕਦੀ ਚੜ੍ਹ ਜਾਂਦਾ, ਤੇ ਹਾਂ ਕੱਲ੍ਹ ਸਵੇਰ ਦਾ ਚੜ੍ਹਿਆ ਬਹੁਤ।
ਅੱਛਾ, ਕੱਲ ਸਵੇਰ ਦਾ ਪਾਣੀ ਚੜਿਆ ਹੋਇਆ।
ਹਾਂਜੀ। ਹਾਂ, ਕੱਲ੍ਹ ਸਵੇਰ ਦਾ।
ਕਿੰਨੇ ਫੁੱਟ ਪਾਣੀ ਕਿਹੜਾ ਹੋਏਗਾ?
ਇਹ 10 ਫੁੱਟ ਤੋਂ ਉੱਤੇ ਆ ਗਿਆ।
ਤੇ ਇਸ ਪੁਲ ਦੇ ਆਸੇ-ਪਾਸੇ ਵੀ ਲੋਕਾਂ ਦੇ ਪਾਣੀ ਆਇਆ ਪਿੰਡਾਂ ਦੇ ਵਿੱਚ?
ਹਾਂ, ਪਿੰਡਾਂ 'ਚ ਵੀ ਗਿਆ ਆਲੇ ਦੁਆਲੇ।
ਅੱਛਾ, ਕਦੋਂ ਕੱਲ ਸਵੇਰੇ ਕਿੰਨੇ ਵਜੇ ਦੇ ਕਰੀਬ ਆਇਆ?
ਹਾਂ, ਤੇ ਜਾਣਾ ਜਾਣਾ।
ਤੇਜ਼ ਆਇਆ ਸੀ ਪਾਣੀ ਜਾਂ ਸਲੋ ਸਲੋ ਆ ਰਿਹਾ?
ਸਲੋ ਸਲੋ ਸਲੋ, 12 ਸਵੇਰੇ 8 ਵਜੇ ਤੋਂ ਚੜ੍ਹਿਆ ਤੇ ਫਿਰ ਇਹ 12-1 ਵਜੇ ਤੱਕ ਚੜ੍ਹੀ ਗਿਆ, ਜ਼ਿਆਦਾ ਚੜ੍ਹੀ ਜਾਂਦਾ।
ਅੱਛਾ, ਉਤਰਦਾ ਨਹੀਂ ਪਿਆ, ਹੁਣ ਪਾਣੀ ਚੜਦਾ ਪਿਆ।
ਉਤਰਦਾ ਨਹੀਂ, ਚੜ੍ਹਦਾ ਪਿਆ। ਹਾਂਜੀ, ਉਹ ਪਿੱਛੋਂ ਹੀ ਆ ਰਿਹਾ ਪਹਾੜਾਂ ਚੋਂ ਕਿਤੇ ਆ।
ਇਹ ਕਿੱਧਰੋਂ ਨਹਿਰ ਆਂਦੀ ਹੈਗੀ ਹੈ? ਅੱਛਾ ਜੀ, ਤੇ ਕਦੋਂ ਇਸ ਨੂੰ ਉਤਾਰਨਾ, ਕਿੰਨੇ ਸਮੇਂ ਦੇ ਵਿੱਚ ਕਿਹੜਾ ਉਤਰ ਜਾਂਦਾ ਹੋਵੇਗਾ?
ਹਾਂ, ਪਤਾ ਨਹੀਂ, ਇਹਨੂੰ ਮਹੀਨਾ ਵੀ ਲੱਗ ਸਕਦਾ, 10 ਦਿਨ ਵੀ ਲੱਗ ਸਕਦੇ ਆ।
5 ਦਿਨ ਵੀ ਲੱਗ ਸਕਦੇ ਆ।
ਜਿਹੜਾ ਦਰਬਾਰ ਹੁਣ ਬੰਦ ਕਰ ਦਿੱਤਾ, ਲੋਕ ਦਰਬਾਰ ਆਉਂਦੇ ਹੋਣਗੇ?
ਬੰਦ ਕਰ ਦਿੱਤਾ ਸਾਰਾ ਕੁਛ। ਹਾਂ, ਨਹੀਂ, ਥੱਲੇ ਮੱਥਾ ਟੇਕਣ ਨਹੀਂ ਜਾਣ ਦਈਦਾ।
ਅੱਛਾ, ਮੱਥਾ ਟੇਕਣ ਨਹੀਂ ਜਾਂਦੇ ਰਹੇ।
ਹਾਂ, ਬਾਹਰ ਬਾਹਰ ਹੀ ਬਸ।
ਤੁਹਾਡੇ ਸਾਹਮਣੇ ਕਿੰਨੇ ਫੁੱਟ ਪਾਣੀ ਹੋਏਗਾ?
ਇਹ 10 ਫੁੱਟ ਹੈਗਾ।
10-15 ਫੁੱਟ।
ਹਾਂ, 10-15 ਫੁੱਟ ਪੱਕਾ।
ਤੁਸੀਂ ਦੇਖ ਰਹੇ ਹੋ, ਅਸੀਂ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਕੱਲ ਸਵੇਰ ਤੋਂ ਲਗਾਤਾਰ ਕਿਹੜਾ ਪਾਣੀ ਆ ਉਹ ਚੜਦਾ ਪਿਆ ਵਾ। ਪਿਛਲੇ ਇੱਕ ਮਹੀਨੇ ਤੋਂ ਕਿਹੜਾ ਪਾਣੀ ਚੜਦਾ ਸੀ, ਉਤਰ ਜਾਂਦਾ ਸੀ, ਚੜਦਾ ਸੀ, ਉਤਰ ਜਾਂਦਾ ਸੀ। ਇਹ ਕੱਲ ਇਹ ਜੋ 8 ਸਵੇਰ ਤੋਂ ਲਗਾਤਾਰ ਕਿਹੜਾ ਪਾਣੀ ਆਣਾ ਸ਼ੁਰੂ ਹੋਇਆ, ਹੌਲੀ ਹੌਲੀ ਚੜੀ ਜਾਂਦਾ, ਉਤਰਦਾ ਨਹੀਂ ਪਿਆ। ਜੋ ਹੈ ਇਸ ਧਾਰਮਿਕ ਜਗ੍ਹਾ ਦੇ ਉੱਤੇ ਇਹ ਜੋ ਹੈ ਲੋਕ ਕਿਹੜੇ ਮੱਥਾ ਟੇਕਣ ਲਈ ਆ ਰਹੇ ਨੇ, ਉਹਨਾਂ ਨੂੰ ਜੋ ਹੈ ਮਨਾ ਕਰ ਦਿੱਤਾ ਗਿਆ। ਕਿਸੇ ਸੇਵਾਦਾਰਾਂ ਵੱਲੋਂ ਕਿਸੇ ਨੂੰ ਨੀਚੇ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ 10 ਤੋਂ 15 ਫੁੱਟ ਕਿਹੜਾ ਪਾਣੀ ਹੈ ਚਹੇੜੂ ਪੁਲ ਦੇ ਉੱਤੇ ਕਿਹੜਾ ਪੀਰਾਂ ਦੀ ਜਗ੍ਹਾ ਦੇ ਉੱਤੇ ਆ ਚੁੱਕਾ ਹੋਇਆ। ਦੇਖਣਾ ਹੋਏਗਾ ਕਦੋਂ ਤੱਕ ਇਹ ਉਤਰਦਾ ਹੈ। ਹਾਲੇ ਤੱਕ ਤੇ ਉਹਨਾਂ ਦਾ ਕਹਿਣਾ ਪਾਣੀ ਜੋ ਹੈ ਵੱਧਦਾ ਜਾ ਰਿਹਾ, ਉੱਚਾ ਜੋ ਹੈ ਵੱਧਦਾ ਜਾ ਰਿਹਾ, ਜਿਸ ਦੇ ਵਿੱਚ ਹਾਲੇ ਤੱਕ ਕੋਈ ਪਾਣੀ ਦਾ ਸਾਫ਼ ਨਹੀਂ। ਬਾਬਾ ਜੀ, ਇਹ ਕੋਈ ਪ੍ਰਸ਼ਾਸਨ ਦੇ ਬੰਦੇ ਤੁਹਾਡੇ ਕੋਲ ਆਏ ਨੇ?
ਪਹਿਲਾਂ ਆਏ, ਮੇਰੇ ਤੋਂ ਪਹਿਲਾਂ ਕਿੰਨੇ ਆਏ ਆ, ਆਉਂਦੇ ਆ।
ਅੱਛਾ ਅੱਛਾ, ਕੋਈ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ?
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ।
ਉਹਨਾਂ ਦਾ ਕਹਿਣਾ ਪ੍ਰਸ਼ਾਸਨ ਦੇ ਬੰਦੇ ਆਏ ਦੇ ਆ, ਚਹੇੜੂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਕਿਹੜਾ ਪਾਣੀ ਜਾ ਚੁੱਕਾ। ਆਓ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਤੁਹਾਨੂੰ ਅਸੀਂ ਚਹੇੜੂ ਦੇ ਦੂਸਰੇ ਪਾਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਦੂਰ ਦੂਰ ਤੱਕ ਦੇਖ ਰਹੇ ਹੋ ਤਸਵੀਰਾਂ, ਪੂਰਾ ਪਾਣੀ ਆਸੇ-ਪਾਸੇ ਖੇਤਾਂ ਦੇ ਵਿੱਚ ਵੀ ਜਾ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਕਿਹੜਾ ਪੁਲ ਬਣ ਰਿਹਾ, ਪੁਲ ਦੇ ਸਿਰਫ 3 ਤੋਂ 4 ਫੁੱਟ ਕਿਹੜਾ ਰਹਿ ਗਿਆ, ਪਾਣੀ ਪੂਰੇ ਤੱਕ ਪੁਲ ਦੇ ਨਾਲ ਜੋ ਹੈ ਟੱਚ ਹੋ ਜਾਏਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਾਣੀ ਦਾ ਫਲੋ ਕਿਹੜਾ ਵੱਧਦਾ ਹੀ ਜਾ ਰਿਹਾ। ਜੋ ਲੋਕ ਜੋ ਇਸ ਚਹੇੜੂ ਦੇ ਅੰਦਰ ਸੇਵਾਦਾਰ ਹੈ, ਉਹਨਾਂ ਦਾ ਕਹਿਣਾ ਪਿਛਲੇ ਕੱਲ ਤੋਂ ਕਿਹੜਾ ਸਵੇਰ ਤੋਂ 8 ਵਜੇ ਤੋਂ ਕਿਹੜਾ ਪਾਣੀ ਹੈ ਉਹ ਵੱਧਦਾ ਹੀ ਜਾ ਰਿਹਾ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਕਿਹੜੇ ਆਸੇ-ਪਾਸੇ ਦੇ ਖੇਤਾਂ ਦੇ ਵਿੱਚ ਵੀ ਕਿਹੜਾ ਪਾਣੀ ਆ ਚੁੱਕਾ ਹੋਇਆ। ਇਸ ਚਹੇੜੂ ਦੇ ਪਿੰਡ ਦੇ ਲੋਕ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਕਦੋਂ ਤੋਂ ਪਾਣੀ ਕਿਹੜਾ ਵੱਧਦਾ ਜਾ ਰਿਹਾ?
ਪਾਣੀ ਦਾ ਜੀ ਪਹਿਲਾਂ ਵੀ ਆਇਆ ਸੀ ਪਾਣੀ, ਉਦੋਂ ਪਾਣੀ ਘਟ ਗਿਆ ਸੀ, ਹੁਣ ਕੱਲ੍ਹ ਦਾ ਤਾਂ ਪਾਣੀ ਬਹੁਤ ਵੱਧ ਰਿਹਾ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਥੱਲੇ ਪੁਰਾਣਾ ਪੁਲ ਆ ਉਹ।
ਅੱਛਾ ਜੀ,
ਉਹ ਪੁਰਾਣੇ ਪੁਲ ਤੋਂ ਪਹਿਲਾਂ ਪਾਣੀ ਥੱਲੇ ਸੀ, ਹੁਣ ਅੱਜ ਪਾਣੀ ਉੱਤੇ 2 ਫੁੱਟ 3 ਫੁੱਟ ਉੱਤੇ ਪਾਣੀ ਚੱਲਣ ਲੱਗ ਪਿਆ ਜੀ।
ਅੱਛਾ ਜੀ,
ਇੱਧਰ ਥੱਲੇ ਜਾ ਕੇ ਦੇਖੋ ਸਾਈਡਾਂ ਨੂੰ ਕਿੱਦਾਂ ਪਾਣੀ ਫੈਲ ਰਿਹਾ ਆ, ਅੱਗੇ ਨਾਲੋਂ ਜ਼ਿਆਦਾ ਪਾਣੀ ਵੱਧ ਰਿਹਾ, ਰਾਤ ਨੂੰ ਹੋਰ ਵਧਣ ਦੀ ਸੰਭਾਵਨਾ ਹੈ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਵੀ ਹੁਣ ਇਹ ਬੇਈ ਦਾ ਪਾਣੀ ਰੁਕ ਗਿਆ, ਖੇਤਾਂ 'ਚੋਂ ਪਾਣੀ ਨਿਕਲ ਨਿਕਲ ਲੋਕਾਂ ਦੇ ਘਰਾਂ 'ਚ ਵੜਨ ਨੂੰ ਪਾਣੀ ਤਿਆਰ ਹੋ ਗਿਆ ਜੀ।
ਪਿੰਡਾਂ ਦੇ ਵਿੱਚ ਵੀ ਪਾਣੀ ਆ ਗਿਆ? ਅੱਛਾ, ਤੁਸੀਂ ਇਸ ਪਿੰਡ ਦੇ ਹੀ ਹੋ?
ਅਸੀਂ ਚਹੇੜੂ ਤੋਂ ਆ ਜੀ।
ਅੱਛਾ, ਚਹੇੜੂ ਦੇ। ਤੁਹਾਡੇ ਆਸੇ-ਪਾਸੇ ਵੀ ਪਿੰਡਾਂ ਦੇ ਵਿੱਚ ਆਇਆ?
ਸਾਡੇ ਆਲੇ ਦੁਆਲੇ ਸਾਡੇ ਪਿੰਡ 'ਚ ਤਾਂ ਹਾਲੇ ਨਹੀਂ ਆਇਆ, ਪਰ ਹੁਣ ਜਿੱਦਾਂ ਜਿੱਦਾਂ ਬਈ ਵਧੀ ਜਾਂਦੀ ਸੀ ਰੋਕ ਲਾ ਕੇ ਪਿੰਡ 'ਚ ਪਾਣੀ ਜਾਣ ਦੇ ਚਾਂਸ ਨਹੀਂ ਜਾਂਦੇ ਆ ਜੀ।
ਅੱਛਾ ਜੀ, ਪ੍ਰਸ਼ਾਸਨ ਦੇ ਲੋਕ ਤੁਹਾਡੇ ਕੋਲ ਪਹੁੰਚੇ ਨੇ?
ਕੋਈ ਨਹੀਂ ਹਾਲੇ ਪਹੁੰਚ ਰਿਹਾ ਜੀ, ਕੋਈ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ।
ਕਿੱਦਾਂ ਪਾਣੀ ਹੈ ਦੇਖਿਆ ਪੁਲ ਦੇ ਕਿਹੜਾ ਪੂਰੀ ਤਰ੍ਹਾਂ ਥੋੜਾ ਜਿਹਾ ਫਰਕ ਰਹਿ ਗਿਆ ਪਾਣੀ ਟੱਚ ਹੋਣ ਦਾ।
ਬਹੁਤ ਘੱਟ ਪਾਣੀ, ਹੁਣ ਜਿੱਦਾਂ ਜਿੱਦਾਂ ਪਾਣੀ ਵੱਧ ਜਾਂਦਾ, ਹੁਣ ਰਾਤ ਨੂੰ ਦੇਖੋ ਕਿੰਨਾ ਪਾਣੀ ਵੱਧ ਰਿਹਾ ਜੀ। ਉਹ ਥੱਲੇ ਜਾ ਕੇ ਤੁਸੀਂ ਸੜਕ ਤੇ ਦੇਖੋ, ਜਿਹੜੀ ਸੜਕ ਥੱਲੇ ਆਉਂਦੀ ਆ ਉਹ ਪਾਣੀ ਕਿੱਦਾਂ, ਅਸੀਂ ਉੱਥੇ ਜਾ ਕੇ ਦੇਖ ਕੇ ਆਏ ਆ, 10 ਮਿੰਟਾਂ 'ਚ ਪਾਣੀ 1.5 2-2 ਫੁੱਟ ਪਾਣੀ ਉੱਪਰ ਨੂੰ ਵੱਧਦਾ ਜੀ।
ਅੱਛਾ, ਵੱਧਦਾ ਪਿਆ, ਘਟਦਾ ਨਹੀਂ ਪਿਆ।
ਵੱਧਦਾ ਪਿਆ। ਨਹੀਂ ਨਹੀਂ, ਹਾਲੇ ਤਾਂ ਪੂਰੇ ਜ਼ੋਰ ਨਾਲ ਵੱਧ ਰਿਹਾ ਜੀ।
ਹਾਂਜੀ।
ਹਾਲੇ ਹੋਰ ਵਧਣ ਦੀ ਉਮੀਦ?
ਹੋਰ ਵਧਣ ਦੀ, ਜਿੱਦਾਂ ਹੁਣ ਉੱਤੇ ਹਾਲੇ ਕਿਹੜੀ ਬਾਰਿਸ਼ ਛੱਡ ਗਈ ਹੈ ਜੀ, ਬਾਰਿਸ਼ ਪੈ ਰਹੀ ਹੈ ਲਗਾਤਾਰ। ਪਿੱਛੋਂ ਖੇਤਾਂ 'ਚੋਂ ਪਾਣੀ ਹੋਰ ਜਿਹੜਾ ਪਿੱਛੋਂ ਪਾਣੀ ਆ ਰਿਹਾ ਨਹਿਰਾਂ ਦਰਿਆਵਾਂ 'ਚੋਂ, ਉਹ ਵੀ ਇੱਥੇ ਆ ਰਿਹਾ ਹੈ। ਤੁਸੀਂ ਆਪ ਦੇਖੋ, ਪਾਣੀ ਦੀ ਕੋਈ ਨਿਸ਼ਾਨੀ ਲਾ ਲਓ ਕਿੰਨਾ, 5 ਮਿੰਟ ਬਾਅਦ, 10 ਮਿੰਟ ਬਾਅਦ ਦੇਖੋ ਕਿੰਨਾ ਪਾਣੀ ਵੱਧ।
ਇਹ ਕਿਹੜਾ ਪੁੱਲ ਹੈ, ਅਸੀਂ ਦੇਖ ਰਹੇ ਹਾਂ ਆਸੇ-ਪਾਸੇ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਵੀ ਕਿਹੜਾ ਪਾਣੀ ਗਿਆ ਹੋਇਆ।
ਆਲੇ ਦੁਆਲੇ ਸਾਰੇ ਖੇਤਾਂ ਨੂੰ ਪਾਣੀ ਹੁਣ ਹੋ ਗਿਆ ਜੀ। ਆਹ ਸਾਹਮਣੇ ਖੇਤਾਂ 'ਚ ਪਾਣੀ ਜਾਣ ਲੱਗ ਪਿਆ। ਪਹਿਲਾਂ ਕੋਈ ਪਾਣੀ ਨਹੀਂ ਸੀਗਾ, ਜਦੋਂ ਪਹਿਲਾਂ ਵੀ ਬਰਸਾਤ ਹੋਈ ਆ 2-3 ਦਿਨ ਪਹਿਲਾਂ ਆ। ਹੁਣ ਤਾਂ ਸਾਰਾ ਹੀ ਜ਼ਿਆਦਾ ਹੋ ਗਿਆ ਪਾਣੀ ਜੀ। ਉਹ ਪੁਲ ਜਿਹੜਾ ਨਵਾਂ ਪੁਲ ਬਣ ਰਿਹਾ, ਉਹ ਤੋਂ ਵੀ 3-4 ਫੁੱਟ ਦੀ ਥੱਲੇ ਰਹਿ ਗਿਆ ਜੀ।
ਜਿਹੜਾ ਤੁਸੀਂ ਪੁਰਾਣਾ ਪੁੱਲ ਕਹਿ ਰਹੇ ਸੀ, ਉਹ ਪਾਣੀ ਦੇ ਨਾਲ ਡੁੱਬ ਚੁੱਕਾ ਹੈ?
ਉਹ ਡੁੱਬ ਕੇ ਪਾਣੀ ਉਹਦੇ ਉੱਪਰ ਦੀ ਹੋ ਰਿਹਾ ਹੈ। ਉਹ ਦੇਖੋ ਪਾਣੀ, ਉਹ ਪੁਰਾਣਾ ਪੁਲ ਹੈ ਜੀ।
ਅੱਛਾ ਜੀ। ਉਹਨਾਂ ਦਾ ਕਹਿਣਾ ਕਿਹੜਾ ਪੁਰਾਣਾ ਪੁੱਲ ਹੈ ਉਹ ਪਾਣੀ ਦੇ ਵਿੱਚ ਡੁੱਬ ਚੁੱਕਾ ਹੋਇਆ, ਉਹ ਇਸ ਪਾਣੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਕਿਹੜਾ ਨਵਾਂ ਪੁੱਲ ਬਣ ਰਿਹਾ, ਉਹ ਤੁਸੀਂ ਦੇਖ ਰਹੇ ਹੋ ਦੂਰ ਤੱਕ ਕਿਹੜਾ ਪਾਣੀ ਦਾ ਬਹਾਵ ਹੈ ਉਹ ਵੱਧਦਾ ਹੀ ਜਾ ਰਿਹਾ। ਉਹਨਾਂ ਦਾ ਕਹਿਣਾ ਕਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਪਾਣੀ ਆ ਚੁੱਕਾ ਹੋਇਆ, ਖੇਤਾਂ ਦੇ ਵਿੱਚ ਕਿਹੜਾ ਪਾਣੀ ਆ ਚੁੱਕਾ ਹੋਇਆ, ਜਿਸ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ। ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਾਣੀ ਦਿਨੋਂ ਜੋ ਲਗਾਤਾਰ ਟਾਈਮ ਬੀਤਦਾ ਜਾ ਰਿਹਾ ਤੇ ਪਾਣੀ ਦਾ ਫਲੋ ਵੀ ਕਿਹੜਾ ਵੱਧਦਾ ਜਾ ਰਿਹਾ। ਤੁਹਾਨੂੰ ਤਸਵੀਰਾਂ ਜਲੰਧਰ ਦੇ ਚਹੇੜੂ ਦੀਆਂ ਦਿਖਾ ਰਿਹਾ, ਕਿੱਥੇ ਲਗਾਤਾਰ ਪਾਣੀ ਦਾ ਵਹਾਅ ਕਿਹੜਾ ਉਹ ਵੱਧਦਾ ਹੀ ਜਾ ਰਿਹਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।